ਸਾਲਾਂ ਤੋਂ ਆਸਟ੍ਰੇਲੀਆ ਦੇ ਮੈਲਬਰਨ 'ਚ ਟੈਕਸੀ ਚਲਾ ਰਹੇ ਪੰਜਾਬੀ ਬਾਬੇ ਚਰਨਜੀਤ ਸਿੰਘ ਅਠਵਾਲ ਦੇ ਆਸਟ੍ਰੇਲੀਆ 'ਚ ਚਰਚੇ ਹੋ ਰਹੇ ਨੇ, ਕਿਉਂਕਿ ਜਿਹੜੀ ਟੈਕਸੀ ਇਹ ਚਲਾਉਂਦੇ ਸੀ, ਉਸ ਟੈਕਸੀ ਕਾਰ ਦੇ ਪਿਛਲੀ ਸੀਟ ਤੇ 8000 ਡਾਲਰ ਇਹਨਾਂ ਨੂੰ ਲੱਭਦਾ ਹੈ। ਇਹ 8000 ਡਾਲਰ ਕਿੱਦਾਂ ਹੁੰਦਾ ਹੈ, ਇਹ ਚਰਨਜੀਤ ਸਿੰਘ ਅਠਵਾਲ ਨੂੰ ਨਹੀਂ ਪਤਾ ਹੁੰਦਾ। ਤਾਂ ਜਦੋਂ ਹੀ ਉਹਨਾਂ ਨੂੰ 8000 ਡਾਲਰ ਲੱਭਦਾ ਹੈ, ਤਾਂ ਉਹ ਝੱਟ ਦੇਣੇ ਪੁਲਿਸ ਨੂੰ ਫੋਨ ਕਰਦੇ ਨੇ, ਪੁਲਿਸ ਤੋਂ ਜਾਂਦੇ ਨੇ ਤੇ ਦੱਸਦੇ ਨੇ ਕਿ ਇਸ ਤਰ੍ਹਾਂ ਉਹਨਾਂ ਦੀ ਟੈਕਸੀ ਦੀ ਪਿਛਲੀ ਸੀਟ ਤੇ 8000 ਡਾਲਰ ਪਿਆ ਹੈ। ਇਹਨਾਂ ਪੈਸਿਆਂ ਨੂੰ ਇੱਧਰ ਦੇ ਹਿਸਾਬ ਨਾਲ ਕੈਲਕੂਲੇਟ ਕਰੀਏ ਤਾਂ ਲਗਭਗ 4.5 ਲੱਖ ਰੁਪਈਆ ਬਣਦਾ ਹੈ, ਜੋ ਕਿ ਇੱਕ ਬਹੁਤ ਵੱਡੀ ਅਮਾਉਂਟ ਹੈ। ਤੇ ਜੇ ਸਰਦਾਰ ਵੀਰ ਇਹ ਰੱਖ ਵੀ ਲੈਂਦਾ ਤਾਂ ਸ਼ਾਇਦ ਕੋਈ ਵੱਡਾ ਮਸਲਾ ਪੈਂਦਾ ਵੀ ਨਾ, ਪਰ ਬਾਬੇ ਨੇ ਇਮਾਨਦਾਰੀ ਵਿਖਾਈ ਤੇ ਜਿਹਦੇ ਪੈਸੇ ਸੀ ਉਸ ਤੱਕ ਪਹੁੰਚਾਉਣ ਲਈ ਬਾਬਾ ਸਿੱਧਾ ਪੁਲਿਸ ਤੋਂ ਜਾਂਦਾ ਹੈ ਤੇ ਪੁਲਿਸ ਨੂੰ ਸਾਰੀ ਰਕਮ ਜਮ੍ਹਾਂ ਕਰਾ ਦਿੰਦਾ ਹੈ। ਤੇ ਜਦੋਂ ਆਸਟ੍ਰੇਲੀਆ ਦੇ ਪੱਤਰਕਾਰ ਚਰਨਜੀਤ ਸਿੰਘ ਅਠਵਾਲ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਤੋਂ ਇੱਕ ਸਵਾਲ ਪੁੱਛਦੇ ਨੇ। ਪੱਤਰਕਾਰ ਸਾਹਿਬ ਕਹਿੰਦੇ ਨੇ ਕਿ ਸਿੰਘ ਜੀ, ਜਦੋਂ ਤੁਸੀਂ ਪੁਲਿਸ ਤੋਂ ਇਹ ਪੈਸੇ ਜਮ੍ਹਾਂ ਕਰਾਏ ਤਾਂ ਤੁਹਾਨੂੰ ਉਹਨਾਂ ਨੇ ਇਨਾਮ ਦੇ ਤੌਰ ਤੇ ਕੋਈ ਰਿਵਾਰਡ ਦਿੱਤਾ? ਕੋਈ ਥੋੜੇ ਬਹੁਤੇ ਡਾਲਰ ਵਿੱਚੋਂ ਤੁਹਾਨੂੰ ਇਨਾਮ ਦੇ ਤੌਰ ਤੇ ਦਿੱਤੇ ਉਹਨਾਂ ਨੇ? ਤਾਂ ਸਿੰਘ ਸਾਹਿਬ ਕਹਿੰਦੇ ਨੇ, ਨਹੀਂ, ਮੈਨੂੰ ਰਿਵਾਰਡ ਤਾਂ ਕੋਈ ਨਹੀਂ ਮਿਲਿਆ ਤੇ ਨਾ ਹੀ ਮੈਨੂੰ ਇਸ ਕੰਮ ਦੇ ਬਦਲੇ ਕੋਈ ਰਿਵਾਰਡ ਚਾਹੀਦਾ ਹੈ। ਜਿਵੇਂ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ ਹੈ ਕਿ ਹੱਕ ਸੱਚ ਦੀ ਕਮਾਈ ਹੀ ਖਾਣੀ ਹੈ, ਦਸਾਂ ਨੌਹਾਂ ਦੀ ਕਿਰਤ ਕਰਕੇ ਹੀ ਖਾਣੀ ਹੈ, ਸਾਡੇ ਗੁਰੂਆਂ ਦੇ ਸਿਖਾਏ ਸਿਧਾਂਤਾਂ ਤੇ ਹੀ ਚਰਨਜੀਤ ਸਿੰਘ ਅਠਵਾਲ ਨੇ ਆਪਣਾ ਫਰਜ਼ ਨਿਭਾਇਆ ਹੈ ਤੇ ਇਸੇ ਕਰਕੇ ਆਸਟ੍ਰੇਲੀਆ 'ਚ ਉਹਨਾਂ ਦੇ ਚਰਚੇ ਹੋ ਰਹੇ ਨੇ। ਸਿੰਘ ਸਾਹਿਬ ਦੀ ਵੀਡੀਓ ਨੂੰ ਤੁਸੀਂ ਵੀ ਸ਼ੇਅਰ ਜ਼ਰੂਰ ਕਰਿਓ।